ਮਾਮਲੇ ਦੇ ਵਿੱਚ ਇੱਕ ਹੋਰ ਨਵਾਂ update ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਅਦਾਕਾਰ ਸੰਜੇ ਦੱਤ ਨੂੰ ਸਮਨ ਕੀਤਾ ਗਿਆ ਸੀ ਤੇ ਤੇਈ ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਿਹਾ ਜਾਂਦਾ, ਪਰ ਇਸ ਮਾਮਲੇ ਦੇ ਵਿੱਚ ਸੰਜੇ ਦੱਤ ਵੱਲੋਂ ਮਹਾਰਾਸ਼ਟਰ ਸਾਈਬਰ ਸੈੱਲ ਤੋਂ ਹੋਰ ਸਮਾਂ ਮੰਗਿਆ ਜਾਂਦਾ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਹਜੇ ਦੇਸ਼ 'ਚ ਨਹੀਂ ਹਾਂ ਤੇ ਮੈਨੂੰ ਪੇਸ਼ ਹੋਣ ਦੇ ਲਈ ਕੁਝ ਹੋਰ ਸਮਾਂ ਦਿੱਤਾ ਜਾਵੇ। ਤੇ ਇਸ ਦੇ ਨਾਲ ਹੀ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਅਦਾਕਾਰ ਤਮੰਨਾ ਭਾਟੀਆ ਨੂੰ ਵੀ ਸਮਨ ਭੇਜ ਉਨੱਤੀ ਅਪ੍ਰੈਲ ਦੇ ਉਨੱਤੀ ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਹਿ ਦਿੱਤਾ ਜਾਂਦਾ ਮਹਾਦੇਵ ਬੈਟਿੰਗ ਐਪ ਮਾਮਲੇ ਦੇ ਵਿੱਚ। ਤਾਂ ਸੂਤਰਾਂ ਮੁਤਾਬਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਤਮੰਨਾ ਭਾਟੀਆ ਤੋਂ ਫੇਅਰ ਪਲੇ ਲਈ ਕਿੰਨੇ ਸੰਪਰਕ ਕੀਤਾ ਸੀ ਤੇ ਕਿੰਨੇ ਪੈਸੇ ਲਿੱਤੇ ਗਏ ਨੇ, ਅਜਿਹੇ ਸਵਾਲ ਪੁੱਛੇ ਜਾ ਸਕਦੇ ਨੇ ਤਮੰਨਾ ਭਾਟੀਆ ਤੋਂ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ, ਅਜਿਹੇ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ। ਤਾਂ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੁੱਲ ਮਿਲਾ ਕੇ ਹਜੇ ਤੱਕ ਤਿੰਨ ਅਦਾਕਾਰਾਂ ਦੇ ਨਾਂ ਸਾਹਮਣੇ ਆ ਰਹੇ ਨੇ ਜਿਨ੍ਹਾਂ ਵੱਲੋਂ ਫੇਅਰ ਪਲੇ ਦੀ ਪ੍ਰਮੋਸ਼ਨ ਕੀਤੀ ਗਈ ਸੀ, ਜਿਸ ਦੇ ਵਿੱਚ ਬਾਦਸ਼ਾਹ, ਜੈਕਲਿਨ ਫਰਨਾਂਡੀਜ਼ ਤੇ ਸੰਜੇ ਦੱਤ ਦਾ ਨਾਂ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਤਮੰਨਾ ਭਾਟੀਆ ਨੂੰ ਵੀ ਤਲਬ ਕੀਤਾ ਗਿਆ ਤੇ ਉਹਨਾਂ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਾਦਸ਼ਾਹ ਤੇ ਜੈਕਲਿਨ ਫਰਨਾਂਡੀਜ਼ ਦੇ ਮੈਨੇਜਰਾਂ ਦੇ ਵੀ ਬਿਆਨ ਦਰਜ ਕੀਤੇ ਗਏ ਨੇ ਇਸ ਮਾਮਲੇ ਦੇ ਵਿੱਚ। ਹਾਲਾਂਕਿ ਤੁਹਾਨੂੰ ਥੋੜਾ ਜਿਹਾ ਹੋਰ ਗੌਰਤਲਬ ਕਰਵਾ ਦਿੰਦੇ ਆ ਕਿ ਦੁਬਈ ਤੋਂ ਇਹ ਐਪ ਆਪਰੇਟ ਕੀਤਾ ਜਾ ਰਿਹਾ ਸੀ ਤੇ ਲੋਕਾਂ ਨੂੰ ਸੱਟੇਬਾਜ਼ੀ ਦੇ ਜ਼ਰੀਏ ਪੈਸਾ ਕਮਾਉਣ ਦਾ ਲਾਲਚ ਦਿੱਤਾ ਜਾ ਰਿਹਾ ਸੀ। ਤੇ ਇਸ ਦੇ ਨਾਲ ਹੀ ਐਪ ਤੇ ਆਨਲਾਈਨ ਕਸੀਨੋ, ਪੋਕਰ ਤੇ ਕਾਰਡ ਗੇਮਸ, ਤਿੰਨ ਪੱਤੀ ਤੇ ਕਾਰਡ ਗੇਮਸ ਵੀ ਖਿਡਾਈਆਂ ਜਾਂਦੀਆਂ ਸਨ। ਇਸ ਦੇ ਨਾਲ ਕਈ ਹੋਰ ਗੇਮਸ ਰਾਹੀਂ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਲਾਲਚ ਦਿੱਤਾ ਜਾਂਦਾ ਸੀ ਲੋਕਾਂ ਨੂੰ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਪ੍ਰਸ਼ਾਸਨ ਦੇ ਤੇ ਅਧਿਕਾਰੀਆਂ ਦੀ ਨਜ਼ਰ ਦੇ ਵਿੱਚ ਉਸ ਸਮੇਂ ਆਇਆ ਸੀ ਜਦੋਂ ਯੂਏਈ ਦੇ ਵਿੱਚ ਇੱਕ ਨਾਮੀ ਵਿਅਕਤੀ ਦਾ ਵਿਆਹ ਹੁੰਦਾ ਹੈ ਤੇ ਉਸ ਦੇ ਉੱਤੇ ਕੁੱਲ ਦੋ ਸੌ ਕਰੋੜ ਲਗਾਏ ਜਾਂਦੇ ਨੇ। ਤਾਂ ਦੱਸ ਦਈਏ ਕਿ ਇਸ ਦਾ ਪਰਦਾਫਾਸ਼ ਉਸ ਸਮੇਂ ਹੁੰਦਾ ਜਦੋਂ ਦੋ ਹਜ਼ਾਰ ਤੇਈ ਚ ਯੂਏਈ 'ਚ ਇੱਕ ਆਲੀਸ਼ਾਨ ਵਿਆਹ ਕਰਵਾਇਆ ਜਾਂਦਾ ਤੇ ਜਿਸ ਦੇ ਵਿੱਚ ਟਾਈਗਰ ਸ਼ਰੋਫ, ਨੇਹਾ ਕੱਕੜ ਤੇ ਕਈ ਹੋਰ ਸੈਲੀਬ੍ਰਿਟੀ ਪਰਫਾਰਮ ਕਰਨ ਦੇ ਲਈ ਪਹੁੰਚਦੇ ਨੇ ਤੇ ਹਰੇਕ ਸੈਲੀਬ੍ਰਿਟੀ ਵਾਸਤੇ ਅਲੱਗ ਤੋਂ ਜਹਾਜ਼ ਤੈਅ ਕੀਤੇ ਜਾਂਦੇ ਨੇ ਕਿ ਕਿਸ ਹੈਲੀਕਾਪਟਰ ਦੇ ਵਿੱਚ ਕਿਸ ਸੈਲੀਬ੍ਰਿਟੀ ਨੂੰ ਬੁਲਾਇਆ ਜਾਵੇਗਾ, ਉਹ ਵੀ ਤੈਅ ਕੀਤਾ ਗਿਆ ਹੁੰਦਾ ਹੈ। ਜਿਸ ਦੇ ਚੱਲਦਿਆਂ ਹੀ ਜਦੋਂ ਇਹ ਵਿਆਹ ਹੁੰਦਾ ਹੈ ਤਾਂ ਉਸ ਦੇ ਉੱਤੇ ਕੁੱਲ ਮਿਲਾ ਕੇ ਦੋ ਸੌ ਕਰੋੜ ਰੁਪਏ ਲਗਾਏ ਜਾਂਦੇ ਨੇ। ਤਾਂ ਸੂਤਰਾਂ ਮੁਤਾਬਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਇਹ ਦੋ ਸੌ ਕਰੋੜ ਦੀ ਪੇਮੈਂਟ ਹਵਾਲਾ ਰਾਹੀਂ ਕੀਤੀ ਗਈ ਸੀ। ਤਾਂ ਇਹ ਵਿਆਹ ਛੱਤੀਸਗੜ੍ਹ ਦੇ ਸੌਰਵ ਚੰਦਰਾਕਰ ਦਾ ਸੀ, ਜਿਸ ਦੇ ਚੱਲਦੇ ਜਦੋਂ ਇਹ ਵਿਆਹ ਹੁੰਦਾ ਤਾਂ ਉਸ ਤੋਂ ਬਾਅਦ ਈਡੀ ਦੀ ਨਜ਼ਰ ਦੇ ਵਿੱਚ ਮਹਾਦੇਵ ਬੈਟਿੰਗ ਐਪ ਆਉਂਦਾ ਹੈ ਤੇ ਈਡੀ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਆ। ਤਾਂ ਸੂਤਰਾਂ ਮੁਤਾਬਕ ਲਗਾਤਾਰ ਇਹ ਖਬਰ ਵੀ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਕਈ ਹੋਰ ਅਦਾਕਾਰਾਂ ਨੂੰ ਵੀ ਤਲਬ ਕੀਤਾ ਜਾ ਸਕਦਾ ਹੈ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ, ਕਿਉਂਕਿ ਦੋ ਸੌ ਕਰੋੜ ਤੋਂ ਵੀ ਵੱਧ ਦਾ ਇਸ ਦੇ ਵਿੱਚ ਸਕੈਮ ਦੱਸਿਆ ਜਾ ਰਿਹਾ ਮਹਾਦੇਵ ਬੈਟਿੰਗ ਐਪ ਮਾਮਲੇ ਦੇ ਵਿੱਚ।
ਦੱਸਿਆ ਜਾ ਰਿਹਾ ਹੈ ਕਿ ਜਿਹੜੇ ਸੈਲੀਬ੍ਰਿਟੀ ਸਨ, ਉਹਨਾਂ ਵੱਲੋਂ ਪ੍ਰਮੋਸ਼ਨ ਕੀਤੀ ਜਾਂਦੀ ਸੀ। ਤਾਂ ਇਸ ਮਾਮਲੇ ਦੇ ਵਿੱਚ ਕਪਿਲ ਸ਼ਰਮਾ, ਰਣਬੀਰ ਕਪੂਰ, ਤਮੰਨਾ ਭਾਟੀਆ, ਸੰਜੇ ਦੱਤ ਤੇ ਇਸ ਦੇ ਨਾਲ ਕਈ ਹੋਰ ਵੱਡੇ ਅਦਾਕਾਰ ਸ਼ਾਮਲ ਨੇ, ਜਿਨ੍ਹਾਂ ਨੂੰ ਈਡੀ ਵੱਲੋਂ ਵੀ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀ ਤੇ ਇਸ ਦੇ ਨਾਲ ਹੀ ਹੁਣ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਵੀ ਬੁਲਾਇਆ ਗਿਆ। ਤਾਂ ਇਸ ਮਾਮਲੇ ਦੇ ਵਿੱਚ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਲੰਧਰ ਦੇ ਇੱਕ ਨਾਮੀ ਕਾਰੋਬਾਰੀ ਦਾ ਨਾਂ ਵੀ ਸ਼ਾਮਲ ਸੀ, ਜਿਸ ਦੇ ਉੱਤੇ ਕਈ ਗੰਭੀਰ ਇਲਜ਼ਾਮ ਲੱਗੇ ਸਨ ਤੇ ਇਹ ਕਿਹਾ ਜਾ ਰਿਹਾ ਸੀ ਕਿ ਉਸ ਦੇ ਵੱਲੋਂ ਵੀ ਇਸ ਮਹਾਦੇਵ ਬੈਟਿੰਗ ਐਪ ਦੇ ਵਿੱਚ ਸ਼ਾਮਲ ਸੀ ਤੇ ਉਸ ਦੇ ਵੱਲੋਂ ਵੀ ਇਸ ਦੇ ਵਿੱਚ ਸਕੈਮ ਕੀਤਾ ਜਾ ਰਿਹਾ ਸੀ। ਤਾਂ ਕਈ ਹੋਰ ਗੰਭੀਰ ਇਲਜ਼ਾਮ ਵੀ ਜਲੰਧਰ ਦੇ ਇੱਕ ਨਾਮੀ ਕਾਰੋਬਾਰੀ ਦੇ ਉੱਤੇ ਲੱਗੇ ਸਨ। ਤਾਂ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਕੱਲਾ ਜਲੰਧਰ ਦੇ ਨਾਮੀ ਕਾਰੋਬਾਰੀ ਨਹੀਂ, ਬਲਕਿ ਡਾਬਰ ਵਰਗੀ ਨਾਮੀ ਕੰਪਨੀ ਦੇ ਪ੍ਰਮੋਟਰਾਂ ਦੇ ਉੱਤੇ ਵੀ ਕਈ ਗੰਭੀਰ ਇਲਜ਼ਾਮ ਲੱਗੇ ਸਨ, ਜਿਸ ਦੇ ਵਿੱਚ ਈਡੀ ਵੱਲੋਂ ਪੁੱਛਗਿੱਛ ਵੀ ਕੀਤੀ ਗਈ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਤਮੰਨਾ ਭਾਟੀਆ, ਇੱਕ ਨਾਮੀ ਅਦਾਕਾਰ ਤਮੰਨਾ ਭਾਟੀਆ ਤੇ ਸੰਜੇ ਦੱਤ ਨੂੰ ਵੀ ਸਮਨ ਭੇਜਿਆ ਗਿਆ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਤੇ ਪੁੱਛਗਿੱਛ ਦੇ ਲਈ ਬੁਲਾਇਆ ਗਿਆ। ਤਾਂ ਤਮੰਨਾ ਭਾਟੀਆ ਨੂੰ ਉਨੱਤੀ ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਹਿ ਦਿੱਤਾ ਗਿਆ, ਜਿਸ ਦੇ ਵਿਚਾਲਦਿਆਂ ਹੀ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਇਹ ਸਵਾਲ ਕੀਤੇ ਜਾ ਸਕਦੇ ਨੇ ਕਿ ਫੇਅਰ ਪਲੇ ਲਈ ਕਿਸ ਨੇ ਤਮੰਨਾ ਭਾਟੀਆ ਨੂੰ ਸੰਪਰਕ ਕੀਤਾ ਸੀ ਤੇ ਕਿੰਨੇ ਪੈਸੇ ਲਿੱਤੇ ਗਏ ਸਨ ਤਮੰਨਾ ਭਾਟੀਆ ਵੱਲੋਂ। ਪਰ ਇਸ ਮਾਮਲੇ ਦੇ ਵਿੱਚ ਹੋਰ ਕੀ ਨਵਾਂ update ਆਂਦਾ ਹੈ, ਉਹ ਦੇਖਣਾ ਹੋਵੇਗਾ। ਮਹਾਦੇਵ ਬੈਟਿੰਗ ਐਪ ਮਾਮਲੇ ਦੇ ਵਿੱਚ ਇੱਕ ਹੋਰ ਨਵਾਂ update ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਅਦਾਕਾਰ ਸੰਜੇ ਦੱਤ ਨੂੰ ਸਮਨ ਕੀਤਾ ਗਿਆ ਸੀ ਤੇ ਤੇਈ ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਿਹਾ ਜਾਂਦਾ, ਪਰ ਇਸ ਮਾਮਲੇ ਦੇ ਵਿੱਚ ਸੰਜੇ ਦੱਤ ਵੱਲੋਂ ਮਹਾਰਾਸ਼ਟਰ ਸਾਈਬਰ ਸੈੱਲ ਤੋਂ ਹੋਰ ਸਮਾਂ ਮੰਗਿਆ ਜਾਂਦਾ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਹਜੇ ਦੇਸ਼ 'ਚ ਨਹੀਂ ਹਾਂ ਤੇ ਮੈਨੂੰ ਪੇਸ਼ ਹੋਣ ਦੇ ਲਈ ਕੁਝ ਹੋਰ ਸਮਾਂ ਦਿੱਤਾ ਜਾਵੇ। ਤੇ ਇਸ ਦੇ ਨਾਲ ਹੀ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ ਅਦਾਕਾਰ ਤਮੰਨਾ ਭਾਟੀਆ ਨੂੰ ਵੀ ਸਮਨ ਭੇਜ ਉਨੱਤੀ ਅਪ੍ਰੈਲ ਦੇ ਉਨੱਤੀ ਅਪ੍ਰੈਲ ਨੂੰ ਪੇਸ਼ ਹੋਣ ਦੇ ਲਈ ਕਹਿ ਦਿੱਤਾ ਜਾਂਦਾ ਮਹਾਦੇਵ ਬੈਟਿੰਗ ਐਪ ਮਾਮਲੇ ਦੇ ਵਿੱਚ। ਤਾਂ ਸੂਤਰਾਂ ਮੁਤਾਬਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਤਮੰਨਾ ਭਾਟੀਆ ਤੋਂ ਫੇਅਰ ਪਲੇ ਲਈ ਕਿੰਨੇ ਸੰਪਰਕ ਕੀਤਾ ਸੀ ਤੇ ਕਿੰਨੇ ਪੈਸੇ ਲਿੱਤੇ ਗਏ ਨੇ, ਅਜਿਹੇ ਸਵਾਲ ਪੁੱਛੇ ਜਾ ਸਕਦੇ ਨੇ ਤਮੰਨਾ ਭਾਟੀਆ ਤੋਂ ਮਹਾਰਾਸ਼ਟਰ ਸਾਈਬਰ ਸੈੱਲ ਵੱਲੋਂ, ਅਜਿਹੇ ਸੂਤਰਾਂ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ। ਤਾਂ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਕੁੱਲ ਮਿਲਾ ਕੇ ਹਜੇ ਤੱਕ ਤਿੰਨ ਅਦਾਕਾਰਾਂ ਦੇ ਨਾਂ ਸਾਹਮਣੇ ਆ ਰਹੇ ਨੇ ਜਿਨ੍ਹਾਂ ਵੱਲੋਂ ਫੇਅਰ ਪਲੇ ਦੀ ਪ੍ਰਮੋਸ਼ਨ ਕੀਤੀ ਗਈ ਸੀ, ਜਿਸ ਦੇ ਵਿੱਚ ਬਾਦਸ਼ਾਹ, ਜੈਕਲਿਨ ਫਰਨਾਂਡੀਜ਼ ਤੇ ਸੰਜੇ ਦੱਤ ਦਾ ਨਾਂ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਤਮੰਨਾ ਭਾਟੀਆ ਨੂੰ ਵੀ ਤਲਬ ਕੀਤਾ ਗਿਆ ਤੇ ਉਹਨਾਂ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਾਦਸ਼ਾਹ ਤੇ ਜੈਕਲਿਨ ਫਰਨਾਂਡੀਜ਼ ਦੇ ਮੈਨੇਜਰਾਂ ਦੇ ਵੀ ਬਿਆਨ ਦਰਜ ਕੀਤੇ ਗਏ ਨੇ ਇਸ ਮਾਮਲੇ ਦੇ ਵਿੱਚ। ਹਾਲਾਂਕਿ ਤੁਹਾਨੂੰ ਥੋੜਾ ਜਿਹਾ ਹੋਰ ਗੌਰ ਤਲਬ ਕਰਵਾ ਦਿੰਦੇ ਹਾਂ ਕਿ ਦੁਬਈ ਤੋਂ ਇਹ ਐਪ ਆਪਰੇਟ ਕੀਤਾ ਜਾ ਰਿਹਾ ਸੀ ਤੇ ਲੋਕਾਂ ਨੂੰ ਸੱਟੇਬਾਜ਼ੀ ਦੇ ਜ਼ਰੀਏ ਪੈਸਾ ਕਮਾਉਣ ਦਾ ਲਾਲਚ ਦਿੱਤਾ ਜਾ ਰਿਹਾ ਸੀ ਤੇ ਇਸ ਦੇ ਨਾਲ ਹੀ ਐਪ ਤੇ ਆਨਲਾਈਨ ਕਸੀਨੋ, ਪੋਕਰ ਤੇ ਕਾਰਡ ਗੇਮਸ, ਤਿੰਨ ਪੱਤੀ ਤੇ ਕਾਰਡ ਗੇਮਸ ਵੀ ਖਿਡਾਈਆਂ ਜਾਂਦੀਆਂ ਸਨ। ਇਸ ਦੇ ਨਾਲ ਕਈ ਹੋਰ ਗੇਮਸ ਰਾਹੀਂ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਲਾਲਚ ਦਿੱਤਾ ਜਾਂਦਾ ਸੀ ਲੋਕਾਂ ਨੂੰ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਪ੍ਰਸ਼ਾਸਨ ਦੇ ਤੇ ਅਧਿਕਾਰੀਆਂ ਦੀ ਨਜ਼ਰ ਦੇ ਵਿੱਚ ਉਸ ਸਮੇਂ ਆਇਆ ਸੀ ਜਦੋਂ ਯੂਏਈ ਦੇ ਵਿੱਚ ਇੱਕ ਨਾਮੀ ਵਿਅਕਤੀ ਦਾ ਵਿਆਹ ਹੁੰਦਾ ਹੈ ਤੇ ਉਸ ਦੇ ਉੱਤੇ ਕੁੱਲ ਦੋ ਸੌ ਕਰੋੜ ਲਗਾਏ ਜਾਂਦੇ ਨੇ। ਤਾਂ ਦੱਸ ਦਈਏ ਕਿ ਇਸ ਦਾ ਪਰਦਾਫਾਸ਼ ਉਸ ਸਮੇਂ ਹੁੰਦਾ ਜਦੋਂ ਦੋ ਹਜ਼ਾਰ ਤੇਈ ਚ ਯੂਏਈ 'ਚ ਇੱਕ ਆਲੀਸ਼ਾਨ ਵਿਆਹ ਕਰਵਾਇਆ ਜਾਂਦਾ ਤੇ ਜਿਸ ਦੇ ਵਿੱਚ ਟਾਈਗਰ ਸ਼ਰੋਫ, ਨੇਹਾ ਕੱਕੜ ਤੇ ਕਈ ਹੋਰ ਸੈਲੀਬ੍ਰਿਟੀ ਪਰਫਾਰਮ ਕਰਨ ਦੇ ਲਈ ਪਹੁੰਚਦੇ ਨੇ ਤੇ ਹਰੇਕ ਸੈਲੀਬ੍ਰਿਟੀ ਵਾਸਤੇ ਅਲੱਗ ਤੋਂ ਜਹਾਜ਼ ਤੈਅ ਕੀਤੇ ਜਾਂਦੇ ਨੇ।